ਬਹਿਲ ਜੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹਨੂੰ ਜੀ ਪਹਿਲਾਂ ਸਾਡੇ ਵੱਡੇ ਬਜ਼ੁਰਗਾਂ ਤੋਂ ਨਾ ਬਾ ਇੱਥੇ ਰੂੜੀ ਢੋਣ ਦਾ, ਦਾਣਾ ਪੱਕਾ ਲਿਆਉਣ ਦਾ, ਉਹ ਪੁਲ ਤੋਂ ਆਉਣਾ ਪੈਂਦਾ ਸੀ। ਉਦੋਂ ਕੈਰੋਂ ਸਾਹਿਬ ਦਾ ਰਾਜ ਸੀ ਸਨ ਬੱਚੇ ਆਪਣੇ ਚੌਂਹਠ ਦੇ ਚੌਂਹਠ ਦੇ ਵਿੱਚ, ਉੱਨੀ ਸੌ ਚੌਂਹਠ ਦੇ ਵਿੱਚ। ਇਹਨਾਂ ਕੋਲ ਡਿਮਾਂਡ ਰੱਖੀ ਵੀ ਸਾਨੂੰ ਕੈਰੋਂ ਸਾਹਿਬ ਇੱਥੇ ਆਏ ਸੀ ਛਿੰਝ ਦੇ ਉੱਤੇ ਵੀ ਸਾਨੂੰ ਪੁਲ ਚਾਹੀਦਾ, ਇੱਥੇ ਬਣਨਾ ਚਾਹੀਦਾ, ਬੜੀ ਤੰਗੀ ਆ ਰੋਟੀ ਪਾਣੀ ਲਿਆਉਣ ਦੀ ਇੱਧਰ ਆਉਣ ਦੀ। ਉਹ ਰਕਬਾ ਬਹੁਤ ਜ਼ਿਆਦਾ ਸਾਡਾ ਆ ਪਾਸੇ। ਉਹਨਾਂ ਫਿਰ ਆਖਿਆ ਕੋਈ ਗੱਲ ਨਹੀਂ, ਪੁਲ ਬਣ ਜੂਗਾ। ਉਹਨਾਂ ਡਿਮਾਂਡ ਇਹਨਾਂ ਦੀ ਰੱਖ ਲਈ, ਫਿਰ ਥੋੜ੍ਹੇ ਚਿਰਾਂ ਬਾਅਦ, ਦੋਹਾਂ ਸਾਲਾਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ। ਉਹ ਤੋਂ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ ਨੇ ਤੇ ਬਾਕੀ ਕਾਂਗਰਸ ਸਰਕਾਰ ਵੀ ਰਹੀ ਆ, ਫਿਰ ਆਪਣੇ ਦਸ ਵਾਲੇ ਦੇ ਵੀ ਅਕਾਲੀਏ ਵੀ ਰਹੇ ਆ। ਅਕਾਲੀਆਂ ਨੇ ਫਿਰ ਥਾਂ ਕੰਮ ਚੁੱਕਿਆ ਥੋੜ੍ਹਾ ਜਿਹਾ। ਇਹਨਾਂ ਨੇ ਅ, ਪੁਲ ਦੇ ਆ ਨੀਹਾਂ ਨੂੰਹਾਂ ਰੱਖੀਆਂ ਨੇ ਤੇ ਦਸ ਸਾਲਾਂ ਦੇ ਨੀਹਾਂ ਹੀ ਰੱਖੇ ਇਹਨਾਂ ਨੇ। ਉਹ ਤੋਂ ਬਾਅਦ ਕਾਂਗਰਸ ਸਰਕਾਰ ਆਈ ਆ, ਉਹਨਾਂ ਇੱਕ ਸਲੈਬ ਪਾਈ ਆ, ਇੱਕੋ ਸਲੈਬ ਇੱਥੇ ਚੱਲਦੀ ਸੀ। ਸਾਨੂੰ ਤਾਂ ਬੜੀ ਖੁਸ਼ੀ ਸਾਰੇ ਇਲਾਕੇ ਨੂੰ, ਸਾਡੇ ਇਲਾਕੇ ਹੋਰ ਲਾ- ਲਾਗੇ ਸਾਗੇ ਇਲਾਕੇ ਨੂੰ ਬਹੁਤ ਇਹਦਾ ਰਮਾਨ ਮਿਲਿਆ ਵਾ। ਉਸ ਤੋਂ ਬਾਅਦ ਬਹਿਲ ਸਾਹਿਬ ਹੋਣੀ ਜਦੋਂ ਆਏ ਆ, ਇਹਨਾਂ ਨੂੰ ਅਸੀਂ ਇਹੋ ਡਿਮਾਂਡ ਰੱਖੀ ਆ, ਚਿਰਾਂ ਤੋਂ ਆਉਂਦੀ ਜਿਹੜੀ ਸੀ। ਸਾਡੇ ਬਜ਼ੁਰਗ ਖੁਸ਼ ਅਹ ਗੁਜ਼ਰ ਗਏ ਨੇ ਸਾਰੇ, ਤੇ ਇਹਨਾਂ ਨੇ ਦੋ ਸਟੈਪ ਚੁੱਕਿਆ ਵਾ, ਪੁਲ ਕੰਪਲੀਟ ਕਰਕੇ ਸਾਹ ਲਿਆ ਵਾ ਇਹਨਾਂ ਨੇ। ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਨੂੰ ਮਹਾਰਾਜ ਤਰੱਕੀਆਂ ਬਖਸ਼ੇ। ਸਾਡੇ ਵਾਸਤੇ ਸਭ ਤੋਂ ਇੰਪੋਰਟੈਂਟ ਜਿਹੜੀ ਸਰਕਾਰ ਆ ਇਹ ਆ। ਮੈਂ ਜੇ ਪਿੰਡ ਗਿਣੀ ਦਾ ਪਿੰਡ ਤੇ ਸਾਰਾ ਇਲਾਕਾ ਇੱਧਰ ਦਾ ਪੈ ਜਾਂਦਾ, ਬੇੜ ਇਲਾਕਾ ਪੈ ਜਾਂਦਾ, ਹੋਰ ਇੱਧਰ ਤਿੱਬੜੋਂ ਵੀ ਪੈ ਜਾਂਦਾ ਇਲਾਕਾ, ਉਹ ਵੀ ਇੱਧਰ ਨੂੰ ਜਾਂਦੇ ਆ। ਬਾਕੀ ਸਾਡਾ ਤਾਂ ਮੇਨ ਸਾਡਾ ਹੈ ਹੀ ਹੈ ਵਾ। ਇਹਨੂੰ ਪੰਜਾਹ ਸਾਲ, ਪੰਜਾਹ ਪਚਵੰਜਾ ਸਾਲ ਹੋ ਗਏ ਆ। ਹਾਂ ਹਾਂ, ਸਿਰਫ ਇਹਨਾਂ ਨੂੰ, ਇਹਨਾਂ ਦਾ ਅਸੀਂ ਤਾਂ ਸ਼ੁਕਰੀਆ ਅਦਾ ਕਰਨੇ ਆ, ਇਹਨਾਂ ਦਾ ਦੇਣ ਦੇ ਨਹੀਂ ਸਕਦੇ ਅਸੀਂ, ਜਿਨ੍ਹਾਂ ਨੇ ਜਿਹੜੇ ਸਾਡੇ ਬਜ਼ੁਰਗ ਜੀਂਦੇ ਹੁੰਦੇ, ਇੱਕ ਹੈਗਾ ਜਿੰਦਾ ਸਾਡਾ, ਉਹ ਦੇਖਣ ਵਾਲਾ ਪੁਲ ਵੇ ਬਜ਼ੁਰਗ ਜਿਹੜਾ ਮੱਖਣ ਸਿੰਘ ਦਾ ਨਾਮ ਆ, ਤੇ ਉਹ ਕੋਈ ਪਚਾਨਵੇਂ ਕੁ ਸਾਲਾਂ ਦਾ ਹੈਗਾ ਵਿਚਾਰਾ। ਬਾਕੀਆਂ ਦੇ ਤੇ ਆਸਾਂ ਵਹਿੰਦਿਆਂ ਵਹਿੰਦਿਆਂ ਲੰਘ ਗਈਆਂ ਨੇ ਸਰਕਾਰਾਂ ਨਾਲ।
ਦਾ ਇੱਥੇ ਪਹੁੰਚਣ ਤੇ ਆਪਣੇ ਪਿੰਡ ਵਾਸੀਆਂ ਵੱਲੋਂ ਸਵਾਗਤ ਕਰਦਾ। ਦੂਸਰੇ ਨੰਬਰ ਤੇ ਇਹਨਾਂ ਜਿਹੜਾ ਇਹ ਕੰਮ ਕੀਤਾ ਵਾ, ਇਹ ਜਿਹੜਾ ਆ ਸਰਕਾਰਾਂ ਆਉਂਦੀਆਂ ਰਹੀਆਂ, ਰਵਾਇਤੀ ਸਰਕਾਰਾਂ ਹੀ, ਉਹਨਾਂ ਸਿਰਫ ਲਾਰੇ ਦੇ ਵਿੱਚ ਹੀ ਰੱਖਿਆ। ਅੱਜ ਬਾਂਜੂ, ਕੱਲ੍ਹ ਬਾਂਜੂ, ਕੋਈ ਇੱਕ ਸਲੈਬ ਪਾ ਕੇ, ਕੋਈ ਸਰੀਆ ਸੁੱਟ ਕੇ ਇੱਥੋਂ ਲੈ ਗਿਆ। ਤੇ ਸਰ ਹੁਣ ਆ ਕੇ ਮੇਰੀ ਸਾਰੇ ਪਿੰਡ ਵਾਸੀਆਂ ਵੱਲੋਂ ਇਹੋ ਬੇਨਤੀ ਸੀ ਵੀ ਸਰ ਇਹਦੀ ਸਾਨੂੰ ਬਹੁਤ ਲੋੜ ਆ, ਕਿਉਂਕਿ ਮੇਰਾ ਦੋ ਸੌ ਘਰ ਜਿਹੜਾ ਵਾ ਇੱਧਰ ਵੱਸਦਾ ਪਿਆ ਵਾ, ਇੱਧਰੋਂ ਪੰਦਰਾਂ ਘਰਾਂ ਦੀ ਜਿਹੜੀ ਜ਼ਮੀਨ ਆ ਉਹ ਵੀ ਇੱਧਰ ਵਾ, ਉਹ ਇੰਨਾ ਸੁੱਖ ਆ। ਦੂਜਾ ਬੱਚਿਆਂ ਨੂੰ ਪੜ੍ਹਨ ਵਾਸਤੇ ਜਿਹੜੇ ਉਹ ਜੀਟੀ ਰੋਡ ਥਾਣੀ ਨਹੀਂ ਜਾ ਸਕਦੇ, ਉਹਨਾਂ ਨੂੰ ਬਹੁਤ ਸੁਖਾਲਾ ਹੋ ਗਿਆ ਵਾ। ਹੁਣ ਤੇ ਜਿਹੜੇ ਬੱਚੇ ਆ ਉਹ ਆਮ ਸੱਤ ਅੱਠ ਵਜੇ ਤੱਕ ਵੀ ਪਿੰਡ ਦੇ ਵਿੱਚ ਆ ਕੇ ਜਿਹੜਾ ਵਾ ਉਹ ਸਾਰੇ ਆਪਣੇ ਜਿਹੜੇ ਮਗਲੇ ਭੈਣ ਭਰਾ, ਜਿਹੜੇ ਰਿਸ਼ਤੇਦਾਰ ਆ, ਉਹਨਾਂ ਨੂੰ ਮਿਲਦਾ ਰਹਿੰਦੇ ਆ। ਇਹ ਜਿਹੜੀ ਉਪਲਬਧੀ ਆ, ਇਹ ਆਮ ਪਾਰਟੀ ਦੀ ਸਰਕਾਰ ਜਿਹੜੀ ਆ, ਇਹ ਇਮਾਨਦਾਰੀ ਦੀ ਸਰਕਾਰ ਵਾ, ਇਹਦੇ ਨਾਲ ਹੀ ਆਪਾਂ ਜੁੜੇ ਆ, ਕਿਉਂਕਿ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਭਗਵੰਤ ਮਾਨ ਜੀ, ਕੇਜਰੀਵਾਲ ਜੀ ਜਿਹੜੇ ਸੁਪਰੀਮੋ ਪਾਵਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਰ ਹੋਣੀ ਇਸ ਇਲਾਕੇ ਨੂੰ ਕਿ ਇਹ ਵੀ ਨਹੀਂ ਵੀ ਬੱਬੇਹਾਲੀ ਦਾ ਪੁਲ ਵਾ, ਬਾਕੀ ਵੀ ਉਹਨਾਂ ਬਹੁਤ ਪ੍ਰੋਜੈਕਟ ਚੱਕ ਰਾਈਆਂ, ਜਿਹੜਾ ਉਹਨਾਂ ਛਿਆਹਠ ਕੇ ਵੀ ਦਾ ਪ੍ਰੋਜੈਕਟ ਦਿੱਤਾ, ਉੱਧਰ ਦੇ ਇਲਾਕੇ ਨੂੰ ਬਿਜਲੀ ਜਿਹੜੀ ਸਪਲਾਈ ਆ ਦਿੱਤੀ ਆ। ਹੋਰ ਵੀ ਹਸਪਤਾਲ ਵਿੱਚ ਜੱਚਾ ਬੱਚਾ ਹੋਸਪਿਟਲ, ਹੋਰ ਜਿਹੜੇ ਮੇਰੇ ਪਿੰਡ ਦੇ ਮੇਨ ਕੰਮ ਹੀ ਦੋ ਤਿੰਨ ਉਹ ਹੋਣਾ ਸਰ ਹੋਣਾ, ਛੋਟੀ ਜਿਹੀ ਅਸੀਂ ਜ਼ਬਾਨ ਨਾਲ ਕਿਹਾ ਵਾ, ਉਸੇ ਵੇਲੇ ਪੂਰੇ ਕੀਤੇ ਆ। ਮੇਰੇ ਪਿੰਡ ਵਾਸੀ ਜਿਹੜਾ ਵਾ ਉਹ ਸਰ ਹੋਣਾ ਦੇ ਨਾਲ ਬਿਲਕੁਲ ਬਾਂਹ ਨਾਲ ਮੋਢੇ ਨਾਲ ਮੋਢਾ ਯਾਰ ਖਲੋ ਜਿਹੜਾ ਖਲੋਤਾ ਵਾ। ਜਦੋਂ ਸਾਨੂੰ ਆਵਾਜ਼ ਮਾਰਨਗੇ, ਇਹਨਾਂ ਸਿਰਫ ਵੀਹ ਪੱਚੀ ਕਿਹਾ ਸੀ, ਮੈਂ ਅਜੇ ਬਹੁਤ ਘੱਟ ਸੁਨਾਹ ਦਿੱਤਾ ਪਿੰਡ 'ਚ ਵੀ ਆਉਣਾ, ਪਰ ਫੇਰ ਵੀ ਚਲੋ ਪਰਮਾਤਮਾ ਦੀ ਦਇਆ ਨਾਲ ਬਹੁਤ ਜਿਹੜੀ ਸੰਗਤ ਇਕੱਠੀ ਹੋ ਗਈ। ਇਹਨਾਂ ਦਾ ਮੈਂ ਫਿਰ ਆਖਰ ਵਿੱਚ ਤਹਿ ਦਿਲੋਂ ਅਸੀਂ ਧੰਨਵਾਦ ਪਿੰਡ ਵਾਸੀ ਕਰਦੇ ਹਾਂ ਵੀ ਇਹ ਜਿਹੜੀ ਸਾਡੀ ਮੰਗ ਸੀ ਬਹੁਤ ਚਿਰ ਤੋਂ ਲਟਕਦੀ ਆ ਰਹੀ ਸੀ, ਇਹਨਾਂ ਜਿਹੜੀ ਉਹ ਪੂਰੀ ਕੀਤੀ ਹੈ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਇਹ ਅਸੀਂ ਬਹਿਲ ਸਾਹਿਬ ਜੀ ਦੇ ਬੜੇ ਧੰਨਵਾਦੀ ਹਾਂ। ਚਿਰਾਂ ਤੋਂ ਲਟਕਦੀ ਹੋਈ ਮੰਗ, ਪਿੰਡ ਦੀ ਮੁੱਖ ਮੰਗ ਸੀਗੀ ਸਾਡੀ। ਮੈਂ ਵੀ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ ਆ। ਸਾਡੀ ਅੱਧੀ ਜ਼ਮੀਨ ਇੱਧਰ ਆ, ਅੱਧੀ ਜ਼ਮੀਨ ਸਾਡੀ ਸਾਰੇ ਪਰਿਵਾਰਾਂ ਦੀ, ਦਸ ਪੰਦਰਾਂ ਪਰਿਵਾਰਾਂ ਦੀ ਜ਼ਮੀਨ ਇੱਧਰ ਆ। ਕੁਛ ਪਰਿਵਾਰ ਇੱਧਰ ਹੀ ਆ ਗਏ, ਸਿਰਫ ਇਸੇ ਮੁਸ਼ਕਲ ਤੇ ਵੀ ਲੰਘਣਾ, ਇੱਥੋਂ ਆਉਣਾ ਜਾਣਾ ਬੜਾ ਔਖਾ ਸੀ। ਜਦੋਂ ਪਹਿ- ਪੁਰਾਣੇ ਜ਼ਮਾਨਿਆਂ 'ਚ ਰੋਟੀ ਦੇਣਾ, ਉੱਪਰੋਂ ਦੀ ਆਉਣਾ ਪੈਂਦਾ ਸੀਗਾ। ਹੁਣ ਵੀ ਸਾਨੂੰ ਜਦੋਂ ਆਪਾਂ ਇੱਧਰ ਅਹ, ਕੱਦੂ ਕੀਤਾ ਵਾ ਇੱਕ ਵਾਰੀ, ਤੇ ਮੁੜ ਕੇ ਜਦੋਂ ਉੱਧਰ ਜਾਣਾ ਪੈਣਾ, ਉਹ ਕਿੱਥੋਂ ਤਿੰਨ ਕਿਲੋਮੀਟਰ ਉੱਪਰੋਂ ਦੀ ਸਾਨੂੰ ਪੈੜਾ ਪੈਂਦਾ ਸੀਗਾ। ਇਹ ਸਾਡਾ ਹੁਣ ਬਿਲਕੁਲ ਸਿੱਧਾ ਰਸਤਾ ਹੋ ਗਿਆ ਆਪਣੀ ਜ਼ਮੀਨ ਨੂੰ। ਦੂਸਰਾ, ਜਿੰਨੇ ਇਹ ਪਰਿਵਾਰ ਵਾ, ਮੈਂ ਚਲੋ ਇਹ ਗੱਲ ਕਰਨੀ ਨਹੀਂ ਚਾਹੁੰਦਾ, ਪਰ ਸ਼ਮਸ਼ਾਨ ਘਾਟ ਹੈ ਨਹੀਂ ਸੀ ਇੱਥੇ, ਕਿਉਂਕਿ ਪਿੰਡ ਵਿੱਚ ਸੀਗਾ। ਹੁਣ ਇਹ ਸਾਰੇ ਪਰਿਵਾਰਾਂ ਨੂੰ ਸ਼ਮਸ਼ਾਨ ਘਾਟ ਬਿਲਕੁਲ ਨਾਲ ਨੇੜੇ ਹੋ ਗਿਆ, ਸੌਖ ਹੋ ਗਈ ਬਜ਼ੁਰਗਾਂ ਦਾ, ਜਦੋਂ ਕੋਈ ਵਾਰੀ ਕੋਈ ਕੋਈ ਕਾਲ ਚਲਾਣਾ ਕਰ ਜੇ, ਉਹ ਵੀ ਸੌਖ ਹੋ ਗਈ।
ਹਾਂਜੀ ਹਾਂਜੀ।
ਹੁਣ ਆਪਾਂ ਪਿੰਡ ਤੋਂ ਜਦੋਂ ਕਈ ਵਾਰੀ ਕੋਈ ਪ੍ਰਭਾਤ ਫੇਰੀ ਆਉਂਦੀ ਜਾਂ ਸੰਗਤ ਆਉਂਦੀ ਆ, ਉਹ ਸਿੱਧੀ ਆਪਾਂ ਇਸ ਪੁਲ ਤੋਂ ਆ ਸਕਦੀ ਆ। ਹੋਰ ਇੱਕ ਜੇ ਆਪਾਂ ਜਾਣਾ ਹੋਏ, ਚੰਡੀਗੜ੍ਹ ਜਾਣਾ ਹੋਏ, ਕੋਈ ਹੋਰ ਸ਼ਹਿਰ ਜਾਣਾ ਹੋਏ, ਉਹ ਵੇਖੋ ਜੀ ਤਿਬੜੀ ਵਾਲਾ ਪੁਲ ਇੱਥੋਂ ਨਜ਼ਰ ਆ ਰਿਹਾ ਸਾਹਮਣੇ।
ਤੁਸੀਂ ਬਿਲਕੁਲ ਕਲੋਜ਼ ਆ ਰਿਹਾ ਜੇ। ਇੱਥੋਂ ਸਿੱਧਾ ਹੀ ਸ਼ਾਰਟਕਟ ਰਸਤਾ ਮੁਕੇਰੀਆਂ ਨੂੰ ਹੋ ਗਿਆ ਜੀ ਸਾਡਾ। ਤੇ ਅਸੀਂ ਕੀ ਕੀ ਫਾਇਦੇ ਗਿਣਾਈਏ, ਬਹੁਤ ਸਾਰਾ ਸਾਡਾ ਬਹਿਲ ਸਾਹਿਬ ਨੇ ਦਾ ਬਹੁਤ ਬਹਿਲ ਸਾਹਿਬ ਨੂੰ ਜਾਂਦਾ ਤੇ ਸਾਡੇ ਮਾਸਟਰ ਜੀ ਨੂੰ ਜਾਂਦਾ, ਰਕੇਸ਼ ਜੀ ਨੂੰ, ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਸਾਰਾ ਸਿਹਰਾ ਬਹਿਲ ਸਾਹਿਬ ਤੇ ਜਾਂਦਾ ਜੀ ਸਾਡਾ। ਸਾਡੇ ਬੱਚੇ ਵੀ ਇਹਨਾਂ ਨੂੰ ਯਾਦ ਕਰਨਗੇ।
ਕਿ ਸਾਡਾ ਇਲਾਕੇ ਦਾ ਪਿੰਡ ਬੱਬੇਹਾਲੀ ਬੜਾ ਮਸ਼ਹੂਰ ਪਿੰਡ ਆ ਔਰ ਇੱਥੋਂ ਦੇ ਲੋਕ ਸਾਰੇ ਵਧੀਆ ਨਗਰ 'ਚ ਵੱਸਦੇ ਨੇ। ਇਹ ਇੱਕ ਬੜੀ ਪੁਰਾਣੀ ਮੁਸ਼ਕਲ ਸੀਗੀ ਇਸ ਇਲਾਕੇ ਦੀ। ਇੱਥੇ ਪੁਲ ਨਾ ਹੋਣ ਕਰਕੇ ਪਿੰਡ ਦਾ ਬਹੁਤ ਹਿੱਸਾ ਇੱਕ ਦੂਜੇ ਦੇ ਨਾਲ ਕੱਟਿਆ ਪਿਆ ਸੀਗਾ। ਦੋ ਮੁਸ਼ਕਲਾਂ ਸਾਹਮਣੇ ਸੀਗੀਆਂ, ਇੱਕ ਤੇ ਜਿਹੜੀ ਆਮ ਬੰਦੇ ਦੀ ਆਵਾਜਾਈ ਸੀਗੀ ਤੇ ਦੂਜੀ ਜਿਹੜੀ ਜਿੰਸ ਸੀਗੀ ਉਹਨੂੰ ਲੈ ਕੇ ਜਾਣਾ ਪੈਂਦਾ ਸੀਗਾ। ਤੇ ਬਹੁਤ ਲੰਬੇ ਸਮੇਂ ਤੋਂ ਇਹ ਲੰਬਿਤ ਪਿਆ ਸੀ। ਜਿਵੇਂ ਪਹਿਲਾਂ ਦੱਸਿਆ ਇਹਨਾਂ ਨੇ ਕਿ ਲਗਾਤਾਰ ਪਚਵੰਜਾ ਸਾਲ ਤੋਂ ਇਹ ਮੰਗ ਸੀ। ਮੈਂ ਸਮਝਦਾ ਵੀ ਇਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਜੀ ਦੀ ਗੱਲ ਕੀਤੀ, ਮੁੱਖ ਮੰਤਰੀ ਜੀ ਦੀ, ਤੇ ਤਿੰਨ ਪੀੜ੍ਹੀਆਂ ਮੇਰੇ ਖਿਆਲ ਦੋ ਪੀੜ੍ਹੀਆਂ ਨਿਕਲ ਹੀ ਗਈਆਂ। ਹਾਂਜੀ, ਤੇ ਅੱਜ ਮੈਨੂੰ ਮੈਂ ਅੱਜ ਇਹ ਮਹਿਸੂਸ ਕਰਨਾ ਵੀ ਜੇ ਇਹਨਾਂ ਨੇ ਜ਼ਿਕਰ ਕੀਤਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ, ਤੇ ਅੱਜ ਜੇ ਉਸ ਤੋਂ ਬਾਅਦ ਕੋਈ ਮੁੱਖ ਮੰਤਰੀ ਆਇਆ ਤਾਂ ਉਹ ਭਗਵੰਤ ਸਿੰਘ ਮਾਨ ਆਇਆ। ਅੱਜ ਇਸ ਗੱਲ ਨੂੰ ਸਾਬਤ ਕਰਤਾ। ਜਿਸ ਵਕਤ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਇਹ ਮੰਗ ਰੱਖੀ, ਅਸੀਂ ਇਸ ਮੰਗ ਨੂੰ ਚੁੱਕਿਆ ਔਰ ਮੈਂ ਸਾਰਾ ਪਤਾ ਕਰਾਇਆ। ਇਹਦੇ ਪੈਸੇ ਜਿਹੜੇ ਸੀਗੇ ਉਹ ਇੱਥੋਂ ਡਿਵਰਟ ਹੋ ਗਏ ਸੀਗੇ, ਆਏ ਪੁਲ ਵਾਸਤੇ ਸੀ, ਆਏ ਪੀ ਡਬਲਿਊ ਡੀ ਮਹਿਕਮੇ ਵਾਸਤੇ ਸੀਗੇ, ਤੇ ਉਹ ਪੈਸਾ ਚੁੱਕ ਕੇ ਪਿਛਲੀ ਸਰਕਾਰਾਂ ਨੇ ਪੀ ਡਬਲਿਊ ਡੀ ਦਾ ਉੱਥੇ ਪੂਡਾ ਨੂੰ ਦੇ ਦਿੱਤਾ ਮੈਰੀਟੋਰੀਅਸ ਸਕੂਲ ਬਣਾਉਣ ਨੂੰ। ਚਲੋ ਜੇ ਪੈਸਾ ਦੇ ਦਿੱਤਾ ਤੇ ਕੋਈ ਗੱਲ ਨਹੀਂ ਸੀ, ਪਰ ਪੈਸਾ ਵਾਪਸ ਵੀ ਤਾਂ ਲੈ ਕੇ ਆਉਣਾ ਸੀ ਨਾ। ਮੈਂ ਪਹਿਲੀ ਗੱਲ ਤੇ ਇਹ ਆ ਵੀ ਜਿਸ ਕੰਮ ਲਈ ਪੈਸਾ ਆਇਆ ਹੋਵੇ ਉਸ ਪੈਸੇ ਨੂੰ ਛੇੜੀਦਾ ਨਹੀਂ, ਉਸ ਪੈਸੇ ਨਾਲ ਉਹ ਕੰਮ ਮੁਕੰਮਲ ਕਰੀਦਾ। ਪਰ ਇਹਨਾਂ ਨੇ ਉਹ ਪੈਸਾ ਡਿਵਰਟ ਕਰਤਾ ਪੂਡਾ ਵੱਲ। ਫਿਰ ਜਦੋਂ ਇਹਨਾਂ ਨੇ ਗੱਲ ਚੁੱਕੀ, ਮੈਂ ਉੱਥੇ ਪੂਡਾ ਦੇ ਦਫ਼ਤਰ ਗਿਆ, ਪੀ ਡਬਲਿਊ ਡੀ ਤੋਂ ਵੀ ਅਫਸਰ ਸਾਹਿਬਾਨ ਉੱਥੇ ਆਏ, ਉੱਥੇ ਅਸੀਂ ਦੇਖਿਆ ਉਹ ਸਾਰਾ ਹੀ ਪੈਸਾ ਉੱਧਰ ਡਿਵਰਟ ਹੋਇਆ ਪਿਆ ਸੀ। ਉਹ ਫਿਰ ਪੈਸਾ ਵਾਪਸ ਅਸੀਂ ਲੈ ਕੇ ਆਏ ਤੇ ਚੌਂਤੀ ਲੱਖ ਦੀ ਮੇਰੇ ਖਿਆਲ ਪਹਿਲੀ ਕਿਸ਼ਤ ਆਈ ਆ। ਹਜੇ ਬਕਾਇਆ ਸੱਤਰ ਲੱਖ ਰੁਪਏ ਦੇ ਕਰੀਬ ਪੂਡਾ ਕੋਲੋਂ ਹੋਰ ਲੈਣਾ। ਪਰ ਮੈਂ ਆਫਰੀਨ ਆ ਮਹਿਕਮੇ ਦਾ ਵੀ ਤੇ ਜਿਹਨਾਂ ਨੇ ਐਕਸੀਕਿਊਟ ਕੀਤਾ ਠੇਕੇਦਾਰ ਸਾਹਿਬ ਨੇ, ਨਾਗੀ ਸਾਹਿਬ ਨੇ ਵੀ, ਇਹਨਾਂ ਨੇ ਇਹਨੂੰ ਮੁਕੰਮਲ ਕਰ ਦਿੱਤਾ ਔਰ ਇਸ ਮੁਕੰਮਲ ਹੋਣ ਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਇਹਦਾ ਫਾਇਦਾ ਹੋ ਰਿਹਾ। ਅੱਜ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਸਰਕਾਰਾਂ ਦਾ ਕੰਮ ਲੋਕਾਂ ਨੂੰ ਸੁੱਖ ਦੇਣ ਦਾ ਹੁੰਦਾ, ਸਰਕਾਰਾਂ ਦਾ ਕੰਮ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹੁੰਦਾ। ਸਰਕਾਰਾਂ ਦਾ ਕੰਮ ਉਹ ਹੁੰਦਾ ਵੀ ਜਿਹਦੇ ਨਾਲ ਵਿਕਾਸ ਹੋਵੇ।
ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਸੁਖਰਹਿਣੀ ਹੋਵੇ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨਾ ਮਸ਼ਹੂਰ ਪਿੰਡ ਹੋਵੇ, ਇੱਥੋਂ ਨੁਮਾਇੰਦੇ ਵੀ ਰਹਿ ਗਏ ਹੋਣ, ਇਹਦੇ ਗੁਆਂਢ ਪਿੰਡੋਂ ਵੀ ਨੁਮਾਇੰਦਗੀ ਕਰ ਗਏ ਹੋਣ, ਤੇ ਫੇਰ ਇਹ ਪੁੱਲ ਯਾਰ ਪੂਰਾ ਨਾ ਹੋਵੇ, ਥੋੜ੍ਹਾ ਜਿਹਾ ਮਨ ਦੇ ਉੱਤੇ ਇਸ ਗੱਲ ਦਾ ਅਸਰ ਹੁੰਦਾ। ਸੋ ਅਕਾਲ ਪੁਰਖ ਦੀ ਕਿਰਪਾ ਹੋਈ, ਇਹਨਾਂ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਸੀਗੀਆਂ, ਇਹਨਾਂ ਦਾ ਉਪਰਾਲਾ ਸੀ, ਇਹਨਾਂ ਨੇ ਇਸ ਮੁੱਦੇ ਨੂੰ ਚੁੱਕ ਕੇ ਰੱਖਿਆ ਔਰ ਇਹਨਾਂ ਨੇ ਵੀ ਮੇਰੇ ਤੇ ਪੂਰਾ ਜ਼ੋਰ ਰੱਖਿਆ ਵੀ ਇਹਨੂੰ ਮੁਕੰਮਲ ਕਰੋ। ਕਈ ਮੁਸ਼ਕਲਾਂ ਆਈਆਂ, ਕਈ ਵਾਰੀ ਪਾਣੀ ਦੀ ਬੰਦੀ ਨਹੀਂ ਸੀ ਮਿਲਦੀ, ਕੰਮ ਫੇਰ ਰੁਕ ਜਾਂਦਾ ਸੀ, ਫੇਰ ਅਸੀਂ ਫੇਰ ਅਸੀਂ ਲੜਾਈ ਲੜਦੇ ਸੀਗੇ, ਫਿਰ ਮੰਤਰੀ ਜੀ ਨੂੰ ਵੀ ਜਾ ਕੇ ਬੇਨਤੀ ਕੀਤੀ। ਫਿਰ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਮਹੀਨੇ ਤੋਂ ਪੰਦਰਾਂ ਜਨਵਰੀ ਤੋਂ ਫਰਵਰੀ ਪੰਦਰਾਂ ਤੱਕ ਬੰਦੀ ਦਾ ਪ੍ਰਬੰਧ ਕੀਤਾ। ਸੋ ਅੱਜ ਅਕਾਲ ਪੁਰਖ ਦੀ ਕਿਰਪਾ ਨਾਲ ਇਹ ਪੁਲ ਪੂਰਾ ਹੋ ਗਿਆ, ਥੋੜ੍ਹਾ ਬਹੁਤਾ ਕੰਮ ਇਹਦਾ ਰਹਿ ਗਿਆ। ਮੈਂ ਬੇਨਤੀ ਕਰੂੰਗਾ, ਸਾਡੇ S D O P W D ਦੇ ਵੀ ਇੱਥੇ ਨੇ, ਉਹਨਾਂ ਦੇ ਅਫਸਰ ਵੀ ਇੱਥੇ ਨੇ, ਕਿ ਇਹਨੂੰ ਜਲਦੀ ਕੰਪਲੀਟ ਕਰਤਾ ਜਾਵੇ ਤਾਂ ਕਿ ਆਪਾਂ ਇਹਨੂੰ ਵਿਧੀਵਤ ਤਰੀਕੇ ਦੇ ਨਾਲ ਇਹਦਾ ਉਦਘਾਟਨ ਕਰਕੇ ਤੇ ਲੋਕਾਂ ਨੂੰ ਸਮਰਪਿਤ ਕਰ ਦਈਏ। ਇਹ ਜਿਹੜੀ ਸਲੈਬ ਆ ਚੰਗੀ ਬਣ ਗਈ ਆ। ਮੈਂ ਇਹੋ ਬੇਨਤੀ ਕਰੂੰਗਾ ਵੀ ਤੁਸੀਂ ਵਰਤੋ ਸਾਰੇ ਅੱਜ ਤੋਂ ਹੀ, ਹਾਂਜੀ, ਇਹਨੂੰ ਜ਼ਰੂਰ ਸ਼ੁਰੂ ਕਰੋ। ਆ ਬਾਕੀ ਦਾ ਥੋੜ੍ਹਾ ਬਹੁਤਾ ਕੰਮ ਹੈ, ਇਹ ਮਹਿਕਮਾ ਇਹਨੂੰ ਕੰਪਲੀਟ ਕਰ ਦੇਗਾ, ਕਿਉਂਕਿ ਬਹੁਤ ਮੁਸ਼ਕਿਲ ਆਉਂਦੀ ਸੀ ਜਦੋਂ ਬੱਸ ਆਉਂਦੀ ਸੀ ਤਾਂ ਬੱਚਿਆਂ ਨੂੰ ਇੱਥੋਂ ਤੁਰ ਕੇ ਉਧਰਲੇ ਪਾਸੇ ਜਾਣਾ ਪੈਂਦਾ ਸੀ ਤੇ ਜਾਂ ਉਹ ਵਾਇਆ ਤਿੰਨ ਕਿਲੋਮੀਟਰ ਦਾ ਬੱਸ ਲੈ ਕੇ ਜਾਂਦੀ ਸੀਗੀ। ਤੇ ਬੱਚੇ ਛੋਟੇ ਨੇ, ਬੱਚਿਆਂ ਨੂੰ ਵੀ ਜੇ ਆਪਾਂ ਸੁੱਖ ਨਾ ਦੇ ਸਕੀਏ ਤਾਂ ਫਿਰ ਮਾਪਿਆਂ ਦਾ ਫਾਇਦਾ ਕੀ ਆ? ਸੋ ਅੱਜ ਅਕਾਲ ਪੁਰਖ ਨੇ ਮਿਹਰ ਕੀਤੀ ਆ। ਮੈਂ ਸਮਝਦਾ ਕਿ ਆਹ ਜਿਹੜਾ ਪੰਜਾਬ 'ਚ ਬਦਲ ਆਇਆ ਔਰ ਭਗਵੰਤ ਮਾਨ ਜੀ, ਉਹਨਾਂ ਦੀ ਕਥਨੀ ਤੇ ਕਰਨੀ 'ਚ ਫਰਕ ਨਹੀਂ, ਜੋ ਕਹਿੰਦੇ ਨੇ ਉਹ ਕਰ ਦਿੰਦੇ ਨੇ। ਆ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ, ਉਹ ਦੀਨਾਨਗਰ ਆਏ ਸੀ ਵਪਾਰ ਮਿਲਣੀ ਦੇ ਵਿੱਚ, ਉੱਥੇ ਇੰਡਸਟਰੀ ਦੀ ਪ੍ਰੋਬਲਮ ਸੀ। ਸੱਤਾਂ ਦਿਨਾਂ ਦੇ ਵਿੱਚ ਉਹਨਾਂ ਨੇ ਪਚਾਨਵੇਂ ਲੱਖ ਤਿਹੱਤਰ ਹਜ਼ਾਰ ਦਾ ਨੌ ਸੌ ਛਿਆਸੀ ਰੁਪਏ ਦਾ ਡਰਾਫਟ ਪਹੁੰਚਾ ਦਿੱਤਾ। ਸੋ ਆਹ ਪੁੱਲ ਦੀ ਗੱਲ ਹੋਈ ਸੀ, ਸਾਲ ਸਵਾ ਸਾਲ ਹੀ ਲੱਗੇ ਆ, ਮਿਹਨਤ ਕੀਤੀ ਆ, ਪੈਸੇ ਵੀ ਵਾਪਸ ਲੈ ਕੇ ਆਏ ਆ ਤੇ ਅੱਜ ਪੁੱਲ ਬਣ ਗਿਆ। ਮੇਰੀ ਬੇਨਤੀ ਆ ਵੀ ਇਹ ਪਿੱਛੇ ਇਹਦੇ ਤੇ ਕੋਈ ਇਨਕੁਆਰੀ ਅਸੀਂ, ਮੈਂ ਕਹਿੰਦਾ ਕਰਾਓ ਇਨਕੁਆਰੀਆਂ। ਜੇ ਇਨਕੁਆਰੀਆਂ ਹੀ ਕਰਾ ਲਈਆਂ ਨੇ ਫਿਰ ਉਹਦਾ ਬਣਨਾ ਵੀ ਕੁਝ ਨਹੀਂ ਤੇ ਲੋਕਾਂ ਨੂੰ ਫਾਇਦਾ ਵੀ ਨਹੀਂ ਹੋਣਾ, ਤੇ ਫਿਰ ਕੀ ਫਾਇਦਾ ਇਹੋ ਜਿਹੀ ਰਾਜਨੀਤੀ ਦਾ? ਮਕਸਦ ਇਹ ਆ ਵੀ ਕੰਮ ਹੋਵੇ, ਲੋਕਾਂ ਨੂੰ ਫਾਇਦਾ ਹੋਵੇ। ਸੋ ਅਕਾਲ ਪੁਰਖ ਕਿਰਪਾ ਕਰੇ। ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਔਰ ਮੈਂ ਕੋਟ ਕੋਟ ਉਹ ਅਕਾਲ ਪੁਰਖ ਦਾ ਧੰਨਵਾਦ ਕਰਨਾ ਜਿਹਨੇ ਦਾਸ ਨੂੰ ਸ਼ਕਤੀ ਬਖਸ਼ੀ ਔਰ ਦਾਸ ਦੀ ਕਹੀ ਗੱਲ ਜਿਹੜੀ ਆ ਉਹ ਸਰਕਾਰ ਦੇ ਦੁਆਰ ਦੇ ਵਿੱਚ ਪੂਰੀ ਹੋਈ। ਇਹ ਮੈਂ ਸਮਝਦਾ ਵੀ ਇਹਦਾ ਸਾਰਾ ਸ਼੍ਰੇਅ ਜਿਹੜਾ ਉਹ ਅਕਾਲ ਪੁਰਖ ਨੂੰ ਜਾਂਦਾ। ਪਰਮੇਸ਼ਵਰ ਦੀ ਮਿਹਰ ਤੇ ਪਰਮੇਸ਼ਵਰ ਦੇ ਆਸ਼ੀਰਵਾਦ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਅੱਜ ਇਹ ਪੁਲ ਤੇ ਅਸੀਂ ਖੜੇ ਆ, ਸਾਰਿਆਂ ਨੂੰ ਮੁਬਾਰਕ ਦੇਣਾ, ਮੇਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਔਰ ਇਹ ਆਸ ਕਰਦਾ ਕਿ ਇਹ ਪੁਲ ਸਾਡੇ ਲਈ ਇੱਕ ਬਹੁਤ ਸੁੱਖ ਦਾ ਕਾਰਨ ਬਣੇ, ਸੁੱਖ ਹੰਢਾਣਾ ਹੋਵੇ, ਤੁਸੀਂ ਤਰੱਕੀਆਂ ਕਰੋ, ਸਾਡੇ ਪਰਿਵਾਰਾਂ ਤੇ ਮਿਹਰ ਤੇ ਕਿਰਪਾ ਭਰਿਆ ਹੱਥ ਰੱਖੇ ਔਰ ਇਸੇ ਤਰੀਕੇ ਨਾਲ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਬਣੇ।